ਲਓ ਜੀ, ਮੇਰਾ ਗੀਤ ਹੈ ਪੇਂਡੂ ਗੀਤ ਹੈ ਘਰ ਦਾ।
ਜੀ।
ਇੱਕ ਤਾਂ ਪਹਿਲਾਂ ਉਹ ਮੁਹੰਮਦ ਸਦੀਕ ਗਾਉਂਦੇ ਹੁੰਦੇ ਸੀ, ਰਣਜੀਤ ਕੌਰ, ਦਿਓਰ ਭਰਜਾਈ ਤੇ ਜੇਠ ਭਰਜਾਈ। ਇਹ ਮੇਰਾ ਜੇਠ ਭਰਜਾਈ ਦਾ ਗੀਤ ਹੈ, ਲਓ ਕਰਦੇ ਹਾਂ ਤੁਹਾਨੂੰ ਪੇਸ਼। ਭੁੱਲ ਕੇ ਮੈਂ ਤੱਕ ਬੈਠੀ ਛੜੇ ਜੇਠ ਨੂੰ, ਭੈੜਾ ਮੱਲੋ ਮੱਲੀ ਅੱਖੀਆਂ ਮਲਾਵੇ। ਭੁੱਲ ਕੇ, ਭੁੱਲ ਕੇ ਮੈਂ ਤੱਕ ਬੈਠੀ ਛੜੇ ਜੇਠ ਨੂੰ, ਭੈੜਾ ਮੱਲੋ ਮੱਲੀ ਅੱਖੀਆਂ ਮਲਾਵੇ। ਜਿੱਧਰ ਵੀ ਜਾਵਾਂ, ਹਾਂ ਜਿੱਧਰ ਵੀ ਜਾਵਾਂ, ਅੱਖ ਮੇਰੇ ਵਿੱਚ ਰੱਖਦਾ, ਮੇਰਾ ਦਿਲ ਘਬਰਾਵੇ। ਭੁੱਲ ਕੇ, ਭੁੱਲ ਕੇ। ਹਰ ਵੇਲੇ ਰੱਖਦਾ ਹੈ ਬਿੜਕਾਂ ਉਹ ਮੇਰੀਆਂ, ਬਦੋ ਬਦੀ ਕਰਦਾ ਹੈ ਸਿਫਤਾਂ ਬਥੇਰੀਆਂ। ਹਰ ਵੇਲੇ ਰੱਖਦਾ ਹੈ ਬਿੜਕਾਂ ਉਹ ਮੇਰੀਆਂ, ਬਦੋ ਬਦੀ ਕਰਦਾ ਹੈ ਸਿਫਤਾਂ ਬਥੇਰੀਆਂ। ਖੇਤਾਂ ਵਿੱਚ ਕਹਿੰਦਾ ਮੇਰਾ ਦਿਲ ਨਹੀਂ ਓ ਲੱਗਦਾ, ਘੜੀ ਮੁੜੀ ਘਰ ਆਵੇ। ਭੁੱਲ ਕੇ, ਭੁੱਲ ਕੇ ਮੈਂ ਤੱਕ ਬੈਠੀ ਛੜੇ ਜੇਠ ਨੂੰ, ਭੈੜਾ ਮੱਲੋ ਮੱਲੀ ਅੱਖੀਆਂ ਮਲਾਵੇ। ਭੁੱਲ ਕੇ, ਭੁੱਲ ਕੇ। ਆਪ ਮਾਹੀ ਤੁਰ ਗਿਆ ਛੁੱਟੀ ਜਿਹੀ ਕੱਟ ਕੇ, ਆਪ ਮਾਹੀ ਟੁਰ ਗਿਆ ਛੁੱਟੀ ਜਿਹੀ ਕੱਟ ਕੇ, ਲੈ ਗਿਆ ਹੈ ਨਾਲ ਮੇਰਾ ਦਿਲ ਵੀ ਉਹ ਪੱਟ ਕੇ। ਬੇਬੇ ਅਤੇ ਵੱਡਾ ਵੀਰ ਤੇਰੇ ਹੀ ਸਹਾਰੇ ਬੈਠਾ, ਚਿੱਠੀਆਂ ਫੌਜ ਚੋਂ ਪਾਵੇ। ਭੁੱਲ ਕੇ, ਭੁੱਲ ਕੇ ਮੈਂ ਤੱਕ ਬੈਠੀ ਛੜੇ ਜੇਠ ਨੂੰ, ਭੈੜਾ ਮੱਲੋ ਮੱਲੀ ਅੱਖੀਆਂ ਮਲਾਵੇ। ਭੁੱਲ ਕੇ, ਭੁੱਲ ਕੇ। ਹਾਂ, ਕੱਲ੍ਹ ਸੀ ਗੁਆਂਢਣ ਬੁੱਲ੍ਹਾਂ ਦੇ ਵਿੱਚ ਹੱਸ ਗਈ, ਜਾਪਦਾ ਕਿ ਜਿੰਦ ਦੋ ਪੁੜਾਂ ਦੇ ਵਿੱਚ ਫਸ ਗਈ। ਕੱਲ੍ਹ ਸੀ ਗੁਆਂਢਣ ਬੁੱਲ੍ਹਾਂ ਦੇ ਵਿੱਚ ਹੱਸ ਗਈ, ਜਾਪਦਾ ਕਿ ਜਿੰਦ ਦੋ ਪੁੜਾਂ ਦੇ ਵਿੱਚ ਫਸ ਗਈ। ਸੱਸ ਵੀ ਤਾਂ ਅੱਖੀਆਂ ਨੂੰ ਮੀਟ ਮੀਟ ਕਹਿੰਦੀ, ਰੋਟੀ ਵਹੁਟੀਏ ਨੀ ਮੁੰਡੇ ਨੂੰ ਫੜਾ ਦੇ। ਭੁੱਲ ਕੇ, ਭੁੱਲ ਕੇ ਮੈਂ ਤੱਕ ਬੈਠੀ ਛੜੇ ਜੇਠ ਨੂੰ, ਭੈੜਾ ਮੱਲੋ ਮੱਲੀ ਅੱਖੀਆਂ ਮਿਲਾਵੇ। ਭੁੱਲ ਕੇ, ਭੁੱਲ ਕੇ।
ਤੁਸੀਂ ਤਾਂ ਚਾਹੁੰਦੇ ਛੜੇ ਮਰ ਜਾਣ।
ਜੇਠ ਟੁੱਟ ਪੈਣਾ ਕੋਈ ਚੰਦ ਨਾ ਚੜ੍ਹਾ ਦੇਵੇ, ਬਾਬਕ ਵਾਲਾ ਕਿਤੇ ਗੀਤ ਨਾ ਬਣਾ ਦੇਵੇ। ਜੇਠ ਟੁੱਟ ਪੈਣਾ ਕੋਈ ਚੰਦ ਨਾ ਚੜ੍ਹਾ ਦੇਵੇ, ਬਾਬਕ ਵਾਲਾ ਕਿਤੇ ਗੀਤ ਨਾ ਬਣਾ ਦੇਵੇ। ਵਿੱਚੇ ਵਿੱਚ ਪੀਵਾਂ ਮੈਂ ਤਾਂ ਗੁੱਸੇ ਵਾਲੀ ਅੱਗ, ਉਸ ਚੰਦਰੇ ਨੂੰ ਕੌਣ ਸਮਝਾਵੇ। ਭੁੱਲ ਕੇ, ਭੁੱਲ ਕੇ ਮੈਂ ਤੱਕ ਬੈਠੀ ਛੜੇ ਜੇਠ ਨੂੰ, ਭੈੜਾ ਮੱਲੋ ਮੱਲੀ ਅੱਖੀਆਂ ਮਲਾਵੇ। ਭੁੱਲ ਕੇ, ਭੁੱਲ ਕੇ ਮੈਂ ਤੱਕ ਬੈਠੀ ਛੜੇ ਜੇਠ ਨੂੰ, ਭੈੜਾ ਮੱਲੋ ਮੱਲੀ ਅੱਖੀਆਂ ਮਲਾਵੇ। ਭੁੱਲ ਕੇ, ਭੁੱਲ ਕੇ।
ਵਾਹ ਜੀ ਵਾਹ, ਵਾਹ ਜੀ, ਬਹੁਤ ਅੱਛੇ।
ਚਰਨਜੀਤ ਕੌਰ ਜੀ।